ਜਿਹੜੇ ਇੰਡੀਆ 'ਚ ਬੈਠੇ ਨੇ ਮਾਂ-ਬਾਪ, ਉਹਨਾਂ ਦੇ ਫਾਦਰ ਲੜਕੀਆਂ ਦੇ ਬੈਠੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ, ਜੇ ਤੇ ਤੁਹਾਡੇ ਕੋਲ ਚਾਰ ਛਿੱਲੜ ਹੈਗੇ ਨੇ ਤੇ ਆਪਣੀ ਕੁੜੀ ਨੂੰ ਇੱਥੇ ਘੱਲੋ, ਨਹੀਂ ਤਾਂ ਆਹ ਕੰਮ ਜਿਹੜਾ ਪਲੀਜ਼ ਬਹੁਤ ਵੱਧ ਚੁੱਕਾ। ਜੇ ਕੋਈ ਐਡਵਰਟਾਈਜ਼ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ ਵੀ ਫ੍ਰੀ, ਤੁਹਾਨੂੰ ਰੈਂਟ ਦੀ ਲੋੜ ਨਹੀਂ, ਫ੍ਰੀ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਸਾਡੇ ਨਾਲ ਰਹੋ, ਤੇ ਕਿਤੇ ਨਾ ਕਿਤੇ ਇਹਦਾ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਸਾਨੂੰ ਨੁਕਸਾਨ ਹੋਵੇਗਾ। ਸਾਡੀ ਤੋਏ ਤੋਏ ਹੋਈ ਪਈ ਹੈ, ਇਹ 'ਚ ਦੋ ਰਾਵਾਂ ਨਹੀਂ ਹੈ। ਕੋਈ ਬੰਦਾ ਨੀਵੀਂ ਪਾ ਕੇ ਲੰਘ ਜਾਵੇ ਤਾਂ ਹੋਰ ਗੱਲ ਹੈ, ਪਰ ਤੁਸੀਂ ਅੱਜ ਕਨੇਡਾ ਦਾ ਮਾਹੌਲ ਵੇਖੋ, ਤੁਹਾਡੀ ਕੋਈ ਬਾਹਲੀ ਇੱਜ਼ਤ ਨਹੀਂ ਹੈ। ਇੱਕ ਸਮੇਂ 'ਚ ਦਸਤਾਰਾਂ ਦੀ ਇੰਨੀ ਇੱਜ਼ਤ ਸੀ, ਅੱਜ ਬਦਨਾਮ ਕੌਣ ਹੋ ਰਹੇ ਨੇ? ਪੰਜਾਬੀ ਤੇ ਸਪੈਸ਼ਲੀ ਸਿੱਖ। ਇੱਥੇ ਮੇਰੇ ਤੱਕ ਕੁਝ ਫੋਟੋ ਘੱਲੀਆਂ, ਉਹ ਇਹ ਗੱਲ ਕਰਦੇ ਨੇ ਵੀ ਜੇ ਕੋਈ ਲੜਕੀ ਹੈ, ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿਣਾ ਚਾਹੁੰਦੀ ਹੈ ਤੇ ਮੈਨੂੰ ਕਾਲ ਕਰੇ, ਨਾ ਰੈਂਟ ਦੇਣ ਦੀ ਲੋੜ ਹੈ, ਮਾੜਾ ਮੋਟਾ ਕੁਕਿੰਗ ਕਰ ਦੇਣੀ, ਫਲਾਨਾ, ਕੋਈ ਰਹਿਣ ਦੀ ਲੋੜ ਨਹੀਂ, ਫਲਾਨਾ ਕਰੋ, ਆਹ ਕਰੋ। ਤੇ ਪਰ ਕਹਿੰਦੇ ਆਹ ਚੀਜ਼ਾਂ ਦਾ ਰਿਸਪੌਂਸ ਬਹੁਤ ਆ ਰਿਹਾ। ਇਸ ਕਰਕੇ ਮੈਂ ਜਿਹੜੇ ਇੰਡੀਆ 'ਚ ਬੈਠੇ ਨੇ ਮਾਂ-ਬਾਪ, ਉਹਨਾਂ ਦੇ ਫਾਦਰ ਲੜਕੀਆਂ ਦੇ ਬੈਠੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ, ਜੇ ਤੇ ਤੁਹਾਡੇ ਕੋਲ ਚਾਰ ਛਿੱਲੜ ਹੈਗੇ ਨੇ ਤੇ ਆਪਣੀ ਕੁੜੀ ਨੂੰ ਇੱਥੇ ਘੱਲੋ, ਨਹੀਂ ਤਾਂ ਆਹ ਕੰਮ ਜਿਹੜਾ ਪਲੀਜ਼ ਬਹੁਤ ਵੱਧ ਚੁੱਕਾ। ਜੇ ਕੋਈ ਐਡਵਰਟਾਈਜ਼ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ ਵੀ ਫ੍ਰੀ, ਤੁਹਾਨੂੰ ਰੈਂਟ ਦੀ ਲੋੜ ਨਹੀਂ, ਫ੍ਰੀ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਸਾਡੇ ਨਾਲ ਰਹੋ, ਤੇ ਕਿਤੇ ਨਾ ਕਿਤੇ ਇਹਦਾ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਸਾਨੂੰ ਨੁਕਸਾਨ ਹੋਵੇਗਾ। ਸਾਡੀ ਤੋਏ ਤੋਏ ਹੋਈ ਪਈ ਹੈ, ਇਹ 'ਚ ਦੋ ਰਾਵਾਂ ਨਹੀਂ ਹੈ। ਕੋਈ ਬੰਦਾ ਨੀਵੀਂ ਪਾ ਕੇ ਲੰਘ ਜਾਵੇ ਤਾਂ ਹੋਰ ਗੱਲ ਹੈ, ਪਰ ਤੁਸੀਂ ਅੱਜ ਕਨੇਡਾ ਦਾ ਮਾਹੌਲ ਵੇਖੋ, ਤੁਹਾਡੀ ਕੋਈ ਬਾਹਲੀ ਇੱਜ਼ਤ ਨਹੀਂ ਹੈ। ਇੱਕ ਸਮੇਂ 'ਚ ਦਸਤਾਰਾਂ ਦੀ ਇੰਨੀ ਇੱਜ਼ਤ ਸੀ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।